Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਬਾਰੇ ਜਾਣਕਾਰੀ ਹਾਸਲ ਕਰਨ ਦੇ ਚਾਹਵਾਨ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਪਰ ਸਭ ਤੋਂ ਵੱਡੀ ਤੇ ਚਰਚਿਤ ਖਬਰ ਜਿਹੜੀ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੈ, ਉਹ ਇਹੀ ਹੈ ਕਿ ਲੋਕ ਸਭਾ ਦੇ ਵਿੱਚ ਕਿਸ ਤਰੀਕੇ ਦੇ ਨਾਲ Punjab ਦੇ ਐਤਕੀ ਹਾਰੇ ਪਰ ਫਿਰ ਵੀ ਕੇਂਦਰੀ ਰਾਜ ਮੰਤਰੀ ਬਣਨ ਦੇ ਵਿੱਚ ਕਾਮਯਾਬ ਹੋਏ Ravneet Singh Bittu ਤੇ charanjitsinghchanni, ਜਿਹੜੇ ਕਿ jalandhar ਤੋਂ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਦੇ, ਉਹਨਾਂ ਦੇ ਵਿੱਚ ਆਪਸ ਦੇ ਤੌਰ ਦੇ ਉੱਤੇ ਸ਼ਬਦਕ ਚੌਰ ਦੇ ਉੱਤੇ ਝੜਪ ਹੋਈ ਹੈ। ਦਰਅਸਲ Ravneet Bittu ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਤੋਂ ਐਨ ਮੌਕੇ ਤੇ ਪਹਿਲਾਂ ਗਏ ਸਨ, ਪਰ Ravneet Bittu ਹੋਰੀ ਦੂਜੇ ਨੰਬਰ ਦੇ ਉੱਤੇ ludhiana ਤੋਂ ਰਹੇ, ਬੀਜੇਪੀ ਦੀ ਟਿਕਟ ਦੇ ਉੱਤੇ ਚੋਣ ਲੜੀ ਤੇ ludhiana ਤੋਂ ਰਾਜਾ ਵੜਿੰਗ ਨੇ ਚੋਣ ਜਿੱਤੀ। ਤੇ ਹੁਣ ਜਦੋਂ Ravneet Bittu ਕਾਂਗਰਸ ਦੇ ਨਹੀਂ ਸਗੋਂ ਬੀਜੇਪੀ ਦੇ ਆਗੂ ਨੇ, ਤਾਂ ਉਹ ਆਪਣੇ ਸਾਬਕਾ ਕਾਂਗਰਸੀ ਸਾਥੀਆਂ ਦੇ ਉੱਤੇ ਲਗਾਤਾਰ ਸ਼ਬਦ ਕੁਵਾਰ ਵੀ ਕਰਦੇ ਨੇ ਤੇ ਜਿਹੜੇ ਕਾਂਗਰਸ ਦੇ ਵਰਤਮਾਨ ਆਗੂ ਆ ਉਹ Ravneet Bittu ਦੇ ਉੱਤੇ ਵੀ ਤੰਜ਼ ਕੱਸਦੇ ਨੇ ਕਿ ਇਹਨਾਂ ਨੇ ਮੌਕੇ ਦੇ ਮੁਤਾਬਕ ਪਲਟੀ ਮਾਰੀ ਪਰ ਫਿਰ ਪੱਲੇ ਕੁਝ ਨਹੀਂ ਪਿਆ। ਜਾਣਕਾਰੀ ਮੁਤਾਬਕ ਲੋਕ ਸਭਾ ਦੇ ਵਿੱਚ ਜਦੋਂ ਇੱਕ ਦੂਜੇ ਦੇ ਨਾਲ ਗਰਮਾ ਗਰਮੀ ਹੋਈ ਤਾਂ ਫਿਰ ਹੌਲੀ ਹੌਲੀ ਗੱਲ ਨਿੱਜਤਾ ਦੇ ਉੱਤੇ ਆ ਗਈ। charanjitsinghchanni ਨੇ ਲੰਘੇ ਕੱਲ ਇਹ ਗੱਲ ਕਹੀ ਲੋਕ ਸਭਾ ਦੇ ਵਿੱਚ ਕਿ Ravneet Bittu ਦੇ ਦਾਦਾ ਜੀ ਸ਼ਹੀਦ ਬੇਅੰਤ ਸਿੰਘ ਸਾਬਕਾ ਮੁੱਖ ਮੰਤਰੀ ਉਸ ਦਿਨ ਸ਼ਹੀਦ ਨਹੀਂ ਸੀ ਹੋਏ ਜਿਸ ਦਿਨ ਵਰਤਾਰਾ ਵਾਪਰਿਆ, ਜੋ ਕਾਂਡ ਵਾਪਰਿਆ। ਅਸਲ ਦੇ ਵਿੱਚ ਉਹਨਾਂ ਦੀ ਮੌਤ ਉਸ ਦਿਨ ਹੋਈ ਜਿਸ ਦਿਨ ਬਿੱਟੂ ਨੇ ਕਾਂਗਰਸ ਨੂੰ ਛੱਡ ਕੇ ਬੀਜੇਪੀ ਨੂੰ ਜੁਆਇਨ ਕੀਤਾ। ਇਸ ਗੱਲ ਦੇ ਉੱਤੇ ਬਿੱਟੂ ਭੜਕ ਪਏ ਤੇ ਉਹਨਾਂ ਦੇ ਵੱਲੋਂ charanjitsinghchanni ਦੇ ਉੱਤੇ ਸ਼ਬਦ ਕੁਵਾਰ ਵੱਡੇ ਪੱਧਰ ਤੇ ਕੀਤੇ ਗਏ ਆ। ਉਹਨਾਂ ਨੇ ਕਿਹਾ ਕਿ charanjitsinghchanni ਗਰੀਬ ਹੋਣ ਦਾ ਡਰਾਮਾ ਕਰਦਾ, ਇਹ ਬੰਦਾ ਕਰੋੜਪਤੀ ਹੈ, ਇਹਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਮੀ ਟੂ ਦੇ ਇਲਜ਼ਾਮ ਵੀ ਲੱਗੇ ਨੇ। ਸੋ ਕਹਿਣ ਦਾ ਭਾਵ ਇਹ ਹੈ ਕਿ Punjab ਦੇ ਦੋ, ਇੱਕ ਕਾਂਗਰਸ ਦੇ ਸਾਬਕਾ ਨੇਤਾ, ਇੱਕ ਵਰਤਮਾਨ ਨੇਤਾ, ਇੱਕ ਕੇਂਦਰੀ ਰਾਜ ਮੰਤਰੀ, ਇੱਕ ਮੈਂਬਰ ਪਾਰਲੀਮੈਂਟ, ਇੱਕੋ ਪਾਰਟੀ ਦੇ ਰਹਿਣ ਵਾਲੇ ਆਗੂ ਆਪਸ ਦੇ ਵਿੱਚ ਭਿੜੇ ਨੇ ਤੇ ਜਦੋਂ ਭਿੜੇ ਨੇ ਤਾਂ ਉਸ ਤੋਂ ਬਾਅਦ ਲੋਕ ਸਭਾ ਦੀ ਸਪੀਕਰ ਨੂੰ ਲਗਭਗ ਪੈਂਤੀ ਮਿੰਟ ਦੇ ਲਈ ਸਦਨ ਦੀ ਕਾਰਵਾਈ ਮੁਲਤਵੀ ਕਰਨੀ ਪਈ ਆ। ਤੇ charanjitsinghchanni ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਬੀਜੇਪੀ ਦੀ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਜੀ ਕਿ ਬੀਜੇਪੀ ਤੇ ਈਸਟ India ਕੰਪਨੀ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਦੋਵਾਂ ਦੇ ਵਿੱਚ ਕੋਈ ਅੰਤਰ ਨਹੀਂ, ਇੱਕੋ ਗੱਲ ਹੈ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਇਸ ਵੇਲੇ ਅਸੀਂ ਬਜਟ ਦੇ ਉੱਤੇ ਬਹਿਸ ਕਰ ਰਹੇ ਹਾਂ, ਪਰ ਨਾ ਇਸ ਵੇਲੇ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਨੇ, ਨਾ ਵਿੱਤ ਮੰਤਰੀ ਨੇ, ਨਾ ਕੋਈ ਹੋਰ ਮੰਤਰੀ, ਤੇ ਇਸ ਬਹਿਸ ਦੀ ਤੁਕ ਕੀ ਬਣਦੀ ਹੈ। ਫਿਰ ਉਹਨਾਂ ਨੇ ਗੱਲ ਕਹੀ ਕਿ ਹਰ ਤੀਜੇ ਦਿਨ ਕਿਹਾ ਜਾਂਦਾ ਜੀ ਕਿ Bharat ਦੇ ਵਿੱਚ ਅਣਐਲਾਨੀ ਐਮਰਜੈਂਸੀ ਲਾਈ ਗਈ, ਐਮਰਜੈਂਸੀ ਲਾਈ ਗਈ, ਐਮਰਜੈਂਸੀ ਲਾਈ ਗਈ, ਪਰ ਕੀ ਅੱਜ ਇਹ ਐਮਰਜੈਂਸੀ ਨਹੀਂ ਕਿ ਖਡੂਰ ਸਾਹਿਬ ਤੋਂ ਦੋ ਲੱਖ ਦੇ ਕਰੀਬ ਵੋਟਾਂ ਨਾਲ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਨਹੀਂ ਮਿਲਦਾ। ਉਹਨਾਂ ਨੇ ਕਈ ਹੋਰ ਮੁੱਦੇ ਵੀ ਚੁੱਕੇ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦਾ ਮੁੱਦਾ ਵੀ ਹੈ। ਉਹਨਾਂ ਨੇ ਕਿਹਾ ਜੀ ਕਿ ਕੀ ਉਹਨਾਂ ਦੇ ਪਰਿਵਾਰ ਨੂੰ ਹਾਲੇ ਤੱਕ ਇਨਸਾਫ ਜੋ ਨਹੀਂ ਮਿਲਿਆ, ਇਹਨੂੰ ਅਣਐਲਾਨੀ ਐਮਰਜੈਂਸੀ ਨਾ ਮੰਨਿਆ ਜਾਵੇ। ਤੇ ਹੁਣ ਜਾਣਕਾਰੀ ਇਹ ਪ੍ਰਾਪਤ ਹੋਈ ਹੈ।
ਕਿ Amritpal ਦੇ ਹੱਕ ਦੇ ਵਿੱਚ ਬੋਲਣ ਦੇ ਕਰਕੇ ਕਾਂਗਰਸ ਨੇ charanjitsinghchanni ਦੇ ਇਸ ਬਿਆਨ ਤੋਂ ਦੂਰੀ ਬਣਾ ਲਈ ਹੈ। ਜੈਰਾਮ ਰਮੇਸ਼ ਜਿਹੜੇ ਕਿ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ charanjitsinghchanni ਦੀ ਇਹ ਨਿੱਜੀ ਤੌਰ ਦੇ ਉੱਤੇ ਰਾਏ ਹੋ ਸਕਦੀ ਹੈ। ਅਸਲ ਦੇ ਵਿੱਚ ਕਾਂਗਰਸ ਇਸ ਬਿਆਨ ਤੋਂ ਕਿਨਾਰਾ ਕਰਨਾ ਚਾਹੁੰਦੀ ਹੈ ਤੇ Ravneet Bittu ਕੱਲ੍ਹ ਇਸ ਮਾਮਲੇ ਦੇ ਉੱਤੇ ਖੂਬ ਭੜਕੇ ਨੇ। ਉਹਨਾਂ ਨੇ ਕਿਹਾ ਜੀ ਕਿ Amritpal ਕੀ ਸੱਚੀ ਮੁੱਚੀ ਕਿਸਾਨ ਹੈ? Amritpal ਕੀ ਦੇਸ਼ ਦਾ ਵਿਰੋਧੀ ਕਰ ਵਿਰੋਧ ਕਰਨ ਵਾਲਾ ਆਗੂ ਨਹੀਂ? ਕੀ Amritpal ਦੇਸ਼ ਧਰੋਹੀ ਨਹੀਂ? ਕੀ Amritpal ਨੇ ਦੇਸ਼ ਦੇ ਖਿਲਾਫ ਕੁਝ ਕਿਹਾ ਨਹੀਂ? ਉਹਨਾਂ ਨੇ ਲੰਘੇ ਕੱਲ ਕਾਫੀ ਤਵਾ Amritpal ਦੇ ਉੱਤੇ ਲਾਇਆ ਤੇ charanjitsinghchanni ਦੇ ਵੱਲੋਂ Amritpal ਦੇ ਹੱਕ ਦੇ ਵਿੱਚ ਦਿੱਤੇ ਬਿਆਨ ਦੇ ਕਰਕੇ Punjab ਦੀ ਰਾਜਨੀਤੀ ਖਾਸੀ ਗਰਮਾ ਗਈ ਹੈ। ਦੂਜੀ ਮਹੱਤਵਪੂਰਨ ਗੱਲ ਇਹ ਹੈ ਕਿ ਲੰਘੇ ਕੱਲ Amritpal ਸਿੰਘ ਦੇ ਭਰਾ ਹਰਪ੍ਰੀਤ ਸਿੰਘ ਹੈਰੀ ਤੇ ਲਵਪ੍ਰੀਤ ਸਿੰਘ ਨੂੰ ਫਿਲੌਰ ਦੀ ਅਦਾਲਤ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਆਪਾਂ ਜਾਣਦੇ ਹਾਂ ਕੋਈ ਦਿਨ ਪਹਿਲਾਂ ਦੋਵਾਂ ਨੂੰ ਫਿਲੌਰ ਦੇ ਵੱਲੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਜਾਣ ਦੀ ਖਬਰ ਪ੍ਰਾਪਤ ਹੋਈ ਸੀ। ਪੁਲਿਸ ਦੇ ਕਹਿਣ ਦੇ ਮੁਤਾਬਕ ਇਹਨਾਂ ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਜਦੋਂ ਉਹ ਨਸ਼ਾ ਪੀਣ ਦੀ, ਨਸ਼ੇ ਦੀ ਵਰਤੋਂ ਕਰਨ ਦੀ ਤਿਆਰੀ ਕਰ ਰਹੇ ਸੀ ਆਪਣੀ ਗੱਡੀ ਦੇ ਵਿੱਚ ਬੈਠ ਕੇ। ਉਸ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਚੌਦਾਂ ਦਿਨ ਦੀ ਹਿਰਾਸਤ ਦੇ ਵਿੱਚ ਭੇਜਿਆ ਗਿਆ। ਪਰ ਹੁਣ ਜਦੋਂ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਸੁਣਵਾਈ ਹੋਈ ਤਾਂ ਲੰਘੇ ਕੱਲ ਮਾਣਯੋਗ ਅਦਾਲਤ ਦੇ ਵੱਲੋਂ, ਫਿਲੌਰ ਦੀ ਅਦਾਲਤ ਦੇ ਵੱਲੋਂ ਦੋਵਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਇਸ ਮਾਮਲੇ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਕੀ ਕੀ ਨਵਾਂ ਮੋੜ ਆਏਗਾ ਇਹ ਵਕਤ ਦੱਸੇਗਾ, ਪਰ ਜ਼ਮਾਨਤ ਮਿਲਣ ਤੋਂ ਬਾਅਦ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਉੱਤੇ Amritpal ਸਿੰਘ ਦਾ ਸਮੁੱਚਾ ਪਰਿਵਾਰ ਖਾਸਾ ਖੁਸ਼ ਹੈ ਕਿ ਕਿਸ ਤਰੀਕੇ ਦੇ ਨਾਲ ਸਾਡੇ ਨਾਲ ਜ਼ਿਆਦਤੀ ਹੋਈ ਸੀ ਤੇ ਇਸ ਜ਼ਿਆਦਤੀ ਨੂੰ ਹੁਣ ਇਸ ਵੇਲੇ ਫੁੱਲ ਸਟਾਪ ਲੱਗ ਗਿਆ। ਤੇਈ ਜੁਲਾਈ ਦੀ ਤਰੀਕ ਸੀ। ਇੱਥੇ ਵੀ ਦੱਸਣਾ ਬਣਦਾ ਹੈ ਕਿ ਸ਼ਨੀਵਾਰ ਨੂੰ ਕੋਰਟ ਨੇ ਜ਼ਮਾਨਤ ਦੀ ਸੁਣਵਾਈ ਦੇ ਉੱਤੇ ਤੇਈ ਜੁਲਾਈ ਦੀ ਤਰੀਕ ਰੱਖੀ ਸੀ, ਪਰ ਮੰਗਲਵਾਰ ਨੂੰ ਲਵਪ੍ਰੀਤ ਸਿੰਘ ਤੇ ਹੈਪੀ ਦੀ ਜ਼ਮਾਨਤ ਦੇ ਉੱਤੇ ਸੁਣਵਾਈ ਪੂਰੀ ਨਹੀਂ ਹੋਈ। ਇਸ ਕਰਕੇ ਜਦੋਂ ਹੁਣ ਸੁਣਵਾਈ ਹੋਈ ਤਾਂ ਫਿਰ ਇਹ ਰਾਹਤ ਵਾਲੀ ਖਬਰ ਆਈ ਹੈ ਕਿ ਲਵਪ੍ਰੀਤ ਸਿੰਘ ਨੂੰ ਤੇ ਹਰਪ੍ਰੀਤ ਸਿੰਘ ਨੂੰ ਦੋਵਾਂ ਨੂੰ ਇਸ ਵੇਲੇ ਜ਼ਮਾਨਤ ਮਿਲ ਗਈ ਹੈ। ਅਗਲੀ ਜਾਣਕਾਰੀ ਇਹ ਹੈ ਕਿ ਬੇਸ਼ੱਕ Punjab ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਵਾਸਤੇ ਹਾਲੇ ਤੱਕ ਜ਼ਿਮਨੀ ਚੋਣ ਦੇ ਲਈ ਕੋਈ ਐਲਾਨ ਨਹੀਂ ਹੋਇਆ, ਪਰ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਹੁਣੇ ਤੋਂ ਕਮਰ ਕੱਸਣੀ ਸ਼ੁਰੂ ਕਰ ਦਿੱਤੀ ਗਈ ਹੈ। ਵੈਸੇ ਇਹ Punjab ਦੀ ਬਦਕਿਸਮਤੀ ਕਹਿ ਸਕਦੇ ਹਾਂ ਕਿ ਜਿੱਤੇ ਹੋਏ ਹੋਰ ਸੀਟਾਂ ਜਿੱਤਣ ਦੇ ਲਈ ਤੇ ਹਾਰੇ ਹੋਏ ਇੱਕ, ਦੋ, ਤਿੰਨ ਹੋਰ ਸੀਟਾਂ ਜਿੱਤਣ ਦੇ ਲਈ ਤਿਆਰੀਆਂ ਕਰਦੇ ਰਹਿੰਦੇ ਆ, ਤੇ ਪਰ ਜਿੱਤੇ ਹੋਇਆਂ ਦੇ ਵੱਲੋਂ ਕਦੇ ਜਿੱਤੇ ਜਾਣ ਦੇ ਫਰਜ਼ ਨਹੀਂ ਨਿਭਾਏ ਗਏ ਤੇ ਹਾਰਿਆਂ ਦੇ ਵੱਲੋਂ ਕਦੇ ਹਾਰ ਦੇ ਕਾਰਨਾਂ ਦੀ ਪੜਤਾਲ ਕਰਕੇ ਅਸਲ ਅਰਥਾਂ ਦੇ ਵਿੱਚ ਤੇ ਭਵਿੱਖ ਦੇ ਵਿੱਚ ਅਸੀਂ ਕੁਝ ਚੰਗਾ ਕਰਾਂਗੇ ਤੇ ਇਹਦੇ ਲਈ ਕੋਸ਼ਿਸ਼ਾਂ ਨਹੀਂ ਕੀਤੀਆਂ ਜਾਂਦੀਆਂ। ਸੋ ਹੁਣ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਚਾਰ ਵਿਧਾਨ ਸਭਾ ਹਲਕੇ ਜਿਹੜੇ ਕਿ ਇਸ ਵੇਲੇ ਜ਼ਿਮਨੀ ਚੋਣ ਜਿੱਥੇ ਹੋਣੀ ਆ ਸ਼ਾਇਦ ਨਵੰਬਰ ਜਾਂ ਦਸੰਬਰ ਦੇ ਵਿੱਚ, ਉਹਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ ਵਿਧਾਨ ਸਭਾ ਖੇਤਰਾਂ ਦੇ ਲਈ ਇੰਚਾਰਜ ਤੇ ਕੋ ਇੰਚਾਰਜ ਨਿਯੁਕਤ ਕਰ ਦਿੱਤੇ ਗਏ ਆ।
ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ ਤੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਇੰਚਾਰਜ ਲਾਇਆ, ਜਿਹੜੇ ਕਿ ਹੁਣੇ-ਹੁਣੇ ਲੋਕ ਸਭਾ ਦੀ ਚੋਣ amritsar ਤੋਂ ਹਾਰੇ ਨੇ, ਕਿਉਂਕਿ ਉੱਥੇ ਗੁਰਜੀਤ ਸਿੰਘ ਔਜਲਾ ਜਿੱਤੇ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੇ ਇਹ Punjab ਦੇ ਕੈਬਨਿਟ ਮੰਤਰੀ ਨੇ। ਮਤਲਬ ਇਹ ਹੈ ਕਿ ਡੇਰਾ ਬਾਬਾ ਨਾਨਕ ਤੋਂ ਧਾਲੀਵਾਲ ਨੂੰ ਇੰਚਾਰਜ ਲਾ ਦਿੱਤਾ ਗਿਆ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਕੋ ਇੰਚਾਰਜ ਨਿਯੁਕਤ ਕੀਤਾ ਗਿਆ, ਜਿਹੜੇ ਕਿ ਹੁਣੇ-ਹੁਣੇ ਹਾਰੇ ਨੇ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਟਿਕਟ ਦੇ ਉੱਤੇ, ਕਿਉਂਕਿ ਉੱਥੋਂ ਆਪਾਂ ਜਾਣਦੇ ਕਿ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਜਿੱਤਣ ਦੇ ਵਿੱਚ ਕਾਮਯਾਬ ਹੋਏ ਨੇ। ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਨੂੰ ਇੰਚਾਰਜ ਬਣਾਇਆ, ਜਿਹੜੇ ਕਿ ਇਸ ਵੇਲੇ Punjab ਦੇ ਕੈਬਨਿਟ ਮੰਤਰੀ ਨੇ, ਤੇ ਦਵਿੰਦਰ ਸਿੰਘ ਲਾਡੀ ਢੋਸ ਨੂੰ ਕੋ ਇੰਚਾਰਜ ਨਿਯੁਕਤ ਕੀਤਾ, ਜਿਹੜੇ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਚੱਬੇਵਾਲ ਨੂੰ ਚੱਬੇਵਾਲ ਤੋਂ ਹਰਜੋਤ ਸਿੰਘ ਬੈਂਸ ਨੂੰ ਇੰਚਾਰਜ ਨਿਯੁਕਤ ਕੀਤਾ ਗਿਆ ਤੇ ਕਰਮਵੀਰ ਸਿੰਘ ਘੁੰਮਣ ਨੂੰ ਕੋ ਇੰਚਾਰਜ ਨਿਯੁਕਤ ਕੀਤਾ ਗਿਆ ਤੇ ਬਰਨਾਲਾ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੂੰ ਇੰਚਾਰਜ ਬਣਾਇਆ ਗਿਆ, ਜਿਹੜੇ ਕਿ ਇਸ ਵੇਲੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਬਣੇ ਨੇ, ਤੇ ਚੇਤਨ ਸਿੰਘ ਜੌੜੇ ਮਾਜਰਾ ਨੂੰ ਕੋ ਇੰਚਾਰਜ ਨਿਯੁਕਤ ਕੀਤਾ ਗਿਆ, ਜਿਹੜੇ ਕਿ ਇਸ ਵੇਲੇ Punjab ਦੇ ਕੈਬਨਿਟ ਮੰਤਰੀ ਨੇ। ਮਤਲਬ ਕਹਿਣ ਦਾ ਇਹ ਆ ਕਿ ਇਸ ਵੇਲੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ ਨੇ ਇੱਕ ਵਾਰ ਫਿਰ ਮੈਦਾਨ ਦੇ ਵਿੱਚ ਆ ਕੇ jalandhar ਵਾਲੀ ਸਥਿਤੀ ਦੁਹਰਾਉਣ ਦੀ ਤਿਆਰੀ ਦੇ ਵਿੱਚ ਨੇ। ਹਾਲਾਂਕਿ ਅਸੀਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀ ਕਿ ਜੇਕਰ ਆਮ ਆਦਮੀ ਪਾਰਟੀ ਇਹਨਾਂ ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਵੀ ਜਿੱਤ ਲਵੇ ਤਾਂ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਤੇ ਜੇ ਤਿੰਨੇ ਚਾਰੇ ਹਾਰ ਜਾਵੇ ਤਾਂ ਵੀ ਫਰਕ ਨਹੀਂ ਪੈਣਾ, ਕਿਉਂਕਿ ਉਨਾਹਠ ਦੇ ਨਾਲ ਬਹੁਮਤ ਮਿਲਦਾ ਤੇ ਇਹਨਾਂ ਦੇ ਕੋਲੇ ਪਹਿਲਾਂ ਹੀ ਬਾਨਵੇਂ ਵਿਧਾਇਕ ਸਨ। ਹੁਣ ਬੇਸ਼ੱਕ ਇੱਕ ਦੋਵਾਂ ਦੀ ਲੋਕ ਸਭਾ ਵਿੱਚ ਪਹੁੰਚਣ ਦੇ ਕਰਕੇ ਤੇ ਇਹਨਾਂ ਨੂੰ ਇਸ ਵੇਲੇ ਇੱਕ ਦੋਵਾਂ ਦਾ ਘਾਟਾ ਵੀ ਸਹਿਣਾ ਪੈ ਰਿਹਾ, ਪਰ ਇਸ ਦੇ ਬਾਵਜੂਦ ਵੀ ਇਹ ਘਾਟੇ ਨੂੰ ਆਪਾਂ ਘਾਟਾ ਨਹੀਂ ਮੰਨ ਸਕਦੇ। ਤੇ ਜੇਕਰ ਬਾਕੀ ਕੋਈ ਹੋਰ ਪਾਰਟੀ ਜਿੱਤਦੀ ਆ, ਉਹ ਭਾਵੇਂ ਚਾਰੇ ਸੀਟਾਂ ਜਿੱਤ ਜਾਵੇ, ਪਰ ਉਹਨਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣਾ, ਕਿਉਂਕਿ ਉਨਾਹਠ ਸੀਟਾਂ ਵਾਲਾ ਫਰਕ ਕਦੇ ਮਿਟਣਾ ਨਹੀਂ ਤੇ ਉਨਾਹਠ ਸੀਟਾਂ ਕਿਸੇ ਵੀ ਪਾਰਟੀ ਦੀ ਹੋਰ ਝੋਲੀ ਦੇ ਵਿੱਚ ਪੈਣ ਦੀ ਸੰਭਾਵਨਾ ਨਹੀਂ, ਭਾਵੇਂ ਉਹ ਚਾਰ ਦੀਆਂ ਚਾਰ ਸੀਟਾਂ ਜਿੱਤ ਜਾਣ। ਉਸ ਤੋਂ ਅਗਲੀ ਗੱਲ ਇਹ ਆ ਕਿ ਹਰਿਆਣੇ ਦੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ, ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਮੁੱਦੇ ਉਭਾਰਦੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਹਰਿਆਣੇ ਦੀਆਂ ਲੋਕ ਵਿਧਾਨ ਸਭਾ ਚੋਣਾਂ ਜੋ ਕਿ ਇਸੇ ਵਰੇ ਨਵੰਬਰ ਦਸੰਬਰ ਵਿੱਚ ਹੋਣੀਆਂ ਨੇ ਤੇ Punjab ਦੀਆਂ ਚਾਰ ਜ਼ਿਮਨੀ ਚੋਣਾਂ ਤੋਂ ਆਪਣੀ ਪਾਰਟੀ ਦੇ ਉਮੀਦਵਾਰ ਖੜੇ ਕਰਨ ਦਾ ਐਲਾਨ ਕੀਤਾ ਗਿਆ। ਲੰਘੇ ਕੱਲ ਕਿਸਾਨ ਨੇਤਾ ਨੇ ਇਹ ਗੱਲ ਕਹੀ ਹੈ ਕਿ ਅਸੀਂ ਆਉਂਦੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਆਪਣਾ ਪ੍ਰਚਾਰ ਜੰਗੀ ਪੱਧਰ ਦੇ ਉੱਤੇ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਚੋਣ ਲੜਾਂਗੇ ਤੇ ਗੱਜ ਵੱਜ ਕੇ ਚੋਣ ਲੜਾਂਗੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਵੀਹ ਸੌ ਬਾਈ ਦੇ ਵਿੱਚ ਹਾਰ ਤੋਂ ਬਾਅਦ ਕਿਸਾਨ ਇੱਕ ਵਾਰ ਫਿਰ ਚੁਣੌਤੀ ਦੇਣ ਦੇ ਮੂਡ ਦੇ ਵਿੱਚ ਆਉਣਗੇ। ਇਹ ਵੀ ਦੱਸਣਾ ਬਣਦਾ ਕਿ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ Punjab ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਇੱਕ ਹਿੱਸੇ ਵੱਲੋਂ ਚੋਣਾਂ ਲੜੀਆਂ ਗਈਆਂ ਸਨ, ਜਿਹਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਹੋਰੀ ਵੀ ਸ਼ਾਮਲ ਸਨ, ਪਰ ਉਹਨਾਂ ਚੋਣਾਂ ਦੇ ਵਿੱਚ ਕਿਸਾਨਾਂ ਨੂੰ ਬਿਲਕੁਲ ਕੋਈ ਪ੍ਰਾਪਤੀ ਹਾਸਲ ਨਹੀਂ ਹੋਈ, ਸਫਲਤਾ ਨਹੀਂ ਮਿਲੀ ਤੇ ਬਲਵੀਰ ਸਿੰਘ ਰਾਜੇਵਾਲ ਨੂੰ ਖੁਦ ਨੂੰ ਵੀ ਸਾਢੇ ਤਿੰਨ ਫੀਸਦੀ ਦੇ ਕਰੀਬ ਵੋਟਾਂ ਪਈਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਰਾਜਨੀਤਿਕ ਸਫ਼ਰ ਤੈਅ ਕਰਨ ਤੋਂ ਕਿਨਾਰਾਕਸ਼ੀ ਕਰ ਲਈ। ਪਰ ਗੁਰਨਾਮ ਸਿੰਘ ਚੜੂਨੀ, ਜਿਨ੍ਹਾਂ ਨੇ ਕਿ ਇਸ ਤੋਂ ਪਹਿਲਾਂ ਵੀ ਚੋਣਾਂ ਲੜੀਆਂ ਨੇ, ਉਹ ਇੱਕ ਵਾਰ ਫਿਰ ਸਿਆਸੀ ਮੈਦਾਨ ਦੇ ਵਿੱਚ ਕੁੱਦਣ ਦੀ ਤਿਆਰੀ ਲਗਾਤਾਰ ਕਰ ਰਹੇ ਨੇ। ਆਉਂਦੇ ਸਮੇਂ ਦੇ ਵਿੱਚ ਕੀ ਉਹਨਾਂ ਦੀ ਝੋਲੀ ਦੇ ਵਿੱਚ ਕੁਝ ਪਏਗਾ ਜਾਂ ਨਹੀਂ, ਇਹ ਵਕਤ ਬਿਆਨ ਕਰੇਗਾ। ਪਰ ਉਹਨਾਂ ਦੇ ਵੱਲੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ ਹੁਣ Punjab ਦੀ ਤੇ ਦੇਸ਼ ਦੀ ਕਿਸਾਨੀ ਕੀ ਇਕਜੁੱਟ ਹੋ ਸਕੇਗੀ ਜਾਂ ਫਿਰ ਨਹੀਂ, ਵਕਤ ਦੱਸੇਗਾ। ਤੇ ਕੀ ਗੁਰਨਾਮ ਸਿੰਘ ਚੜੂਨੀ ਦੀ ਪਾਰਟੀ ਦਾ ਕੋਈ ਇੰਨਾ ਆਧਾਰ ਹੈ ਕਿ Punjab ਦੀਆਂ ਚਾਰੇ ਥਾਵਾਂ ਦੇ ਉੱਤੇ ਜ਼ਿਮਨੀ ਚੋਣਾਂ ਦੇ ਵਿੱਚ ਜੇਕਰ ਉਹ ਆਪਣੇ ਉਮੀਦਵਾਰ ਖੜੇ ਕਰਦੇ ਨੇ ਤਾਂ ਉੱਥੇ ਇਹਨਾਂ ਨੂੰ ਕਾਮਯਾਬੀ ਹਾਸਲ ਮਿਲੇਗੀ? ਇੱਕ ਸਵਾਲ ਇਹ ਵੀ ਹੈ। ਅਗਲੀ ਜਾਣਕਾਰੀ ਇਹ ਜੀ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਉਣ ਦੇ ਹੁਕਮ ਦਿੱਤੇ ਨੇ ਤਾਂ ਜੋ ਲੋਕਾਂ ਨੂੰ ਸਮੇਂ ਸਿਰ ਦੇ ਉੱਤੇ ਵਿਕਾਸ ਪ੍ਰੋਜੈਕਟਾਂ ਦਾ ਲਾਭ ਮਿਲ ਸਕੇ। ਦੁਆਬਾ ਤੇ ਮਾਝਾ ਦੇ ਸਿਵਲ ਤੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਦੌਰਾਨ ਮੁੱਖ ਮੰਤਰੀ ਨੇ ਇਸ ਖਿੱਤੇ ਦੇ ਜ਼ਿਲ੍ਹਿਆਂ ਵਿੱਚ ਚੱਲ ਰਹੇ ਵਿਕਾਸ ਪ੍ਰੋਜੈਕਟਾਂ ਦਾ ਜਾਇਜ਼ਾ ਲਿਆ। ਮੁੱਖ ਮੰਤਰੀ ਨੇ jalandhar ਤੇ amritsar ਨੂੰ ਸਮਾਰਟ ਸਿਟੀ ਬਣਾਉਣ ਨਾਲ ਸੰਬੰਧਿਤ ਪ੍ਰੋਜੈਕਟਾਂ ਦੀ ਪ੍ਰਗਤੀ ਦੀ ਸਮੀਖਿਆ ਕੀਤੀ ਹੈ ਤੇ ਅਧਿਕਾਰੀਆਂ ਨੂੰ ਇਹਨਾਂ ਪ੍ਰੋਜੈਕਟਾਂ ਦੀ ਗਤੀ ਵਿੱਚ ਕੋਈ ਰੁਕਾਵਟ ਨਾ ਆਉਣ ਨੂੰ ਯਕੀਨੀ ਬਣਾਉਣ ਵਾਸਤੇ ਕਿਹਾ। ਉਹਨਾਂ ਨੇ ਮਾਝਾ ਤੇ ਦੁਆਬਾ ਦੇ ਬਾਕੀ ਸ਼ਹਿਰਾਂ ਦੇ ਵਿਕਾਸ ਕੰਮਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਹੈ। ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਵਿਕਾਸ ਕਾਰਜਾਂ ਵਿੱਚ ਫੰਡਾਂ ਦੀ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇੱਥੇ ਵੀ ਦੱਸਣਾ ਬਣਦਾ ਹੈ ਕਿ ਲੰਮੇ ਸਮੇਂ ਤੋਂ jalandhar, amritsar, ludhiana ਤੇ ਕਈ ਹੋਰ ਸ਼ਹਿਰ ਜਿਹੜੇ ਕਿ ਸਮਾਰਟ ਸਿਟੀ ਦੇ ਦਾਇਰੇ ਵਿੱਚ ਆਏ ਨੇ, ਉਹਨਾਂ ਦੇ ਵਿੱਚ ਇੰਨੀਆਂ ਮਾੜੀਆਂ ਸਥਿਤੀਆਂ, ਇੰਨੇ ਮਾੜੇ ਹਾਲਾਤ ਨੇ ਜਿਹਦੇ ਕਰਕੇ ਸਮੇਂ-ਸਮੇਂ ਤੇ ਸਮਾਰਟ ਸਿਟੀ ਸ਼ਬਦ ਦੇ ਉੱਤੇ ਵੀ ਸਵਾਲ ਉੱਠੇ ਨੇ। ਤੇ ਹੁਣ ਭਗਵੰਤ ਮਾਨ ਸਰਕਾਰ ਦੇ ਵੱਲੋਂ ਸਮਾਰਟ ਸਿਟੀ ਦੇ ਅਸਲ ਅਰਥਾਂ ਨੂੰ ਸਮਝਦਿਆਂ ਇਹਨਾਂ ਸ਼ਹਿਰਾਂ ਨੂੰ ਸਮਾਰਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਹ ਵਕਤ ਬਿਆਨ ਕਰੇਗਾ ਕਿ ਸਮਾਰਟ ਸ਼ਬਦ ਦੀ ਕੀ ਪਰਿਭਾਸ਼ਾ ਕੱਢੀ ਜਾਂਦੀ ਹੈ, ਸਮਾਰਟ ਕੁਝ ਹੁੰਦਾ ਵੀ ਹੈ ਜਾਂ ਨਹੀਂ ਹੁੰਦਾ, ਤੇ ਜਾਂ ਸਿਰਫ ਤੇ ਸਿਰਫ ਇਹ ਗੱਲਾਂ ਬਾਤਾਂ ਰਹਿ ਜਾਣਗੀਆਂ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਉਸ ਤੋਂ ਅਗਲੀ ਜਾਣਕਾਰੀ ਮਹੱਤਵਪੂਰਨ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਹਾਲੇ ਵੀ ਛੇ ਪੰਜ ਦੇ ਵਿੱਚ ਹੈ ਤੇ ਲੋਕ ਵੀ ਇਸ ਗੱਲ ਦੇ ਵਿੱਚ ਵਿਚਾਰ ਵਟਾਂਦਰਾ ਕਰ ਰਹੇ ਨੇ ਕਿ ਕੀ ਆਉਂਦੇ ਸਮੇਂ ਦੇ ਵਿੱਚ ਜਥੇਦਾਰ ਸਾਹਿਬਾਨ, ਜਿਨ੍ਹਾਂ ਨੂੰ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬੰਦ ਲਿਫਾਫਾ, ਸੀਲਬੰਦ ਲਿਫਾਫਾ ਸੌਂਪਿਆ ਗਿਆ, ਉਹਦੇ ਵਿੱਚ ਜੋ ਵੀ ਮਾਫੀਨਾਮਾ ਜਾਂ ਏ ਬੀ ਸੀ ਡੀ ਕੁਝ ਵੀ ਲਿਖਿਆ ਹੋਏਗਾ, ਕੀ ਜਥੇਦਾਰ ਸਾਹਿਬ ਉਸ ਨੂੰ ਜਗ ਜ਼ਾਹਰ ਕਰਨਗੇ ਜਾਂ ਫਿਰ ਝੁੰਦਾ ਕਮੇਟੀ ਦੀ ਰਿਪੋਰਟ ਵਾਂਗੂ ਇਹ ਵੀ ਲਿਫਾਫਾ ਲਿਫਾਫਾ ਹੀ ਰਹਿ ਜਾਵੇਗਾ। ਸੁਖਬੀਰ ਸਿੰਘ ਬਾਦਲ ਹੋਰੀ ਇਹ ਗੱਲ ਕਹਿੰਦੇ ਨੇ ਕਿ ਉਹ ਗੁਰੂ ਦੇ ਨਿਮਾਣੇ ਸਿੱਖ ਨੇ, ਉਹਨਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਉੱਤੇ ਨਤਮਸਤਕ ਹੋਇਆ ਗਿਆ, ਉਹਨਾਂ ਦੇ ਵੱਲੋਂ ਇੱਥੇ ਜਾ ਕੇ ਆਪਣੀਆਂ ਭੁੱਲਾਂ ਦੇ ਬਾਰੇ ਗੱਲ ਕਰਨ ਦੇ ਵਿੱਚ ਕੋਈ ਹਰਜ ਨਹੀਂ, ਪਰ ਉਹਨਾਂ ਦੇ ਸੀਲਬੰਦ ਲਿਫਾਫੇ ਵਿੱਚ ਹੈ ਕੀ? ਸਵਾਲਾਂ ਦਾ ਸਵਾਲ ਇਹ ਆ ਤੇ ਕੀ ਉਹ ਸੀਲਬੰਦ ਲਿਫਾਫੇ ਵਿੱਚ ਜੋ ਵੀ ਹੈ ਉਸ ਤੋਂ ਬਾਅਦ Punjab ਦੀ ਰਾਜਨੀਤੀ ਵਿੱਚ ਕੋਈ ਨਵਾਂ ਮੋੜ ਆਏਗਾ? ਕੀ ਜਥੇਦਾਰ ਸਾਹਿਬ ਇਸ ਗੱਲ ਨੂੰ ਬਿਆਨ ਕਰਨਗੇ ਮੀਡੀਆ ਦੇ ਵਿੱਚ ਜਾਂ ਜਨਤਕ ਤੌਰ ਦੇ ਉੱਤੇ ਕਿ ਸੁਖਬੀਰ ਸਿੰਘ ਬਾਦਲ ਨੇ ਮਾਫੀਨਾਮਾ ਲਿਖਿਆ ਜਾਂ ਕੋਈ ਸਪਸ਼ਟੀਕਰਨ ਦਿੱਤਾ ਜਾਂ ਇਸ ਮਾਮਲੇ ਦੇ ਵਿੱਚ ਕੁਝ ਹੋਰ ਜ਼ਿਕਰ ਕੀਤਾ? ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਹਾਲੇ ਤੱਕ ਇਸ ਲਿਫਾਫੇ ਦੇ ਵਿੱਚ ਹੈ ਕੀ, ਕਿਸੇ ਨੂੰ ਕੋਈ ਉੱਗ ਸੁੱਗ ਨਹੀਂ ਨਿਕਲੀ। ਜਦ ਕਿ ਵਿਰੋਧੀ ਪਾਰਟੀਆਂ ਦੇ ਆਗੂ, ਖਾਸ ਕਰਕੇ ਜੋ ਅਕਾਲੀ ਦਲ ਦੇ ਵਿਰੋਧੀ ਨੇ, ਉਹ ਵੀ ਇਸ ਵੇਲੇ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਨੇ। ਸ਼ਾਇਦ ਉਹ ਇਹ ਸੋਚਦੇ ਹੋਣ ਕਿ ਜਿੰਨੀ ਦੇਰ ਤੱਕ ਜਥੇਦਾਰ ਸਾਹਿਬ ਦੇ ਵੱਲੋਂ ਇਸ ਲਿਫਾਫੇ ਵਿਚਲੀ ਇਬਾਰਤ ਨੂੰ ਜਨਤਕ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਅਸੀਂ ਵੀ ਕੋਈ ਟਿੱਪਣੀ ਨਾ ਕਰੀਏ ਜਾਂ ਇਸ ਮਾਮਲੇ ਦੇ ਵਿੱਚ ਕੋਈ ਹੋਰ ਮੋੜ ਆਏਗਾ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਤੇ ਜੇਕਰ ਅਗਲੀ ਜਾਣਕਾਰੀ ਬਸਪਾ ਦੀ ਸਾਂਝੀ ਕਰੀਏ ਤਾਂ ਬਸਪਾ ਦੀ ਇਸ ਵੇਲੇ Punjab ਦੇ ਵਿੱਚ ਹਾਲਤ ਪਾਣੀਓਂ ਪਤਲੀ ਹੈ। ਉਹ ਬਸਪਾ ਜਿਹੜੀ ਕਿ ਕਿਸੇ ਵੇਲੇ ਯੂਪੀ ਦੇ ਵਿੱਚ ਸੂਬਾਈ ਸਰਕਾਰ ਬਣਾਉਣ ਦੇ ਵਿੱਚ ਵੀ ਕਾਮਯਾਬ ਹੁੰਦੀ ਸੀ, ਅੱਜ ਉਹਦਾ ਯੂਪੀ ਦੇ ਵਿੱਚ ਵੀ ਕੋਈ ਬਹੁਤਾ ਨਾਂ ਥਾਂ ਨਹੀਂ। ਉਹ ਬਸਪਾ ਜਿਹੜੀ ਕਿ Punjab ਦੇ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚੰਗੀਆਂ ਸੀਟਾਂ ਹਾਸਲ ਕਰਦੀ ਸੀ, ਅੱਜ Punjab ਦੇ ਵਿੱਚ ਵੀ ਉਹਦਾ ਕੋਈ ਬਹੁਤਾ ਨਾਂ ਥਾਂ ਨਹੀਂ। ਕੀ ਬਸਪਾ ਆਉਂਦੇ ਸਮੇਂ ਵਿੱਚ ਪੱਕੇ ਪੈਰੀਂ ਹੋ ਸਕੇਗੀ? ਇਹਦਾ ਜਵਾਬ ਤਾਂ ਬਹੁਗਿਣਤੀ ਰਾਜਨੀਤਿਕ ਮਾਹਰ ਨਾ ਦੇ ਰੂਪ 'ਚ ਦਿੰਦੇ ਨੇ। ਪਰ ਬਸਪਾ ਨੇ ਜਿਸ ਤਰੀਕੇ ਦਾ ਸਫ਼ਰ ਤੈਅ ਕੀਤਾ ਤੇ ਜੋ ਜੋ ਨਾਲ ਟੈਗ ਲੱਗੇ, ਉਸ ਤੋਂ ਬਾਅਦ Punjab ਦੇ ਵਿੱਚ ਬਸਪਾ ਦੀ ਵੋਟ ਬੈਂਕ ਇੰਨੀ ਟੁੱਟੀ ਕਿ ਅੱਜ ਬਸਪਾ ਦੇ ਕੋਲੇ ਜ਼ਮਾਨਤ ਜ਼ਬਤ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਬਚਦਾ। jalandhar ਦੀ ਜ਼ਿਮਨੀ ਚੋਣ ਨੇ ਗੱਲ ਦੱਸ ਦਿੱਤੀ ਹੈ, ਲੋਕ ਸਭਾ ਦੀਆਂ ਚੋਣਾਂ ਨੇ ਇਹ ਗੱਲ ਦੱਸ ਦਿੱਤੀ ਹੈ ਕਿ ਬਸਪਾ ਦੇ ਪਿੜ ਪੱਲੇ ਬਹੁਤਾ ਕੁਝ ਨਹੀਂ। ਜੇ ਪੰਜ ਦਸ ਹਜ਼ਾਰ ਵੋਟ ਇੱਕ ਹਲਕੇ ਤੋਂ ਹਾਸਲ ਕਰਦੇ ਵੀ ਨੇ ਇਹਨਾਂ ਦੇ ਉਮੀਦਵਾਰ, ਤਾਂ ਇਹਦਾ ਮਤਲਬ ਇਹ ਹੈ ਕਿ ਇਹ ਕਿਸੇ ਨੂੰ ਪੰਜ ਦਸ ਹਜ਼ਾਰ ਵੋਟ ਤੋੜ ਕੇ ਹਰਾ ਜਾਂ ਜਿਤਾ ਸਕਦੇ ਨੇ, ਪਰ ਬਸਪਾ ਆਪ Punjab ਵਿੱਚ ਜਿੱਤਣ ਦੇ ਸਮਰੱਥ ਨਹੀਂ। ਪਿਛਲੇ ਲੰਮੇ ਸਮੇਂ ਤੋਂ ਬਸਪਾ ਦੇ ਵਿੱਚ ਲੀਡਰਸ਼ਿਪ ਦੀ ਘਾਟ ਹੈ। ਜਿਹੜੇ ਲੀਡਰਸ਼ਿਪ ਕਿਸੇ ਵੇਲੇ ਸਿਰਮੌਰ ਸਨ, ਉਹ ਸਮੇਂ-ਸਮੇਂ ਦੇ ਉੱਤੇ ਹੋਰ ਵੱਖ-ਵੱਖ ਪਾਰਟੀਆਂ 'ਚ ਸ਼ਾਮਲ ਹੋ ਗਏ ਤੇ ਇਸ ਵੇਲੇ ਬਸਪਾ ਨੂੰ ਲੀਡਰਸ਼ਿਪ ਦੀ ਵੀ ਘਾਟ ਹੈ ਤੇ ਯੂਥ ਦੀ ਵੀ ਘਾਟ ਹੈ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਹੁੰਦਾ ਕੀ ਹੈ, ਪਰ ਬਸਪਾ ਦੀ ਸਥਿਤੀ ਇਸ ਵੇਲੇ ਪਾਣੀਓਂ ਪਤਲੀ Punjab ਦੇ ਵਿੱਚ ਹੋਈ ਪਈ ਹੈ, ਜਿਹਦੇ ਕਰਕੇ ਸਮੇਂ-ਸਮੇਂ ਦੇ ਉੱਤੇ ਸੌ ਕਿਸਮ ਦੇ ਚਰਚੇ ਛਿੜਦੇ ਨੇ। ਤੇ ਜੇ ਗੱਲ Punjabi ਫਿਲਮਾਂ ਦੀ ਕੀਤੀ ਜਾਵੇ ਤਾਂ ਇਸ ਵੇਲੇ Punjabi ਫਿਲਮਾਂ ਦੇ ਵਿੱਚੋਂ ਤੀਹ ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਬੀਬੀ ਰਜਨੀ ਫਿਲਮ ਦੀ ਉਡੀਕ ਕੀਤੀ ਜਾ ਰਹੀ ਹੈ। ਇਸ ਫਿਲਮ ਦੇ ਵਿੱਚ ਜੋ ਟੀਜ਼ਰ ਪੇਸ਼ ਕੀਤਾ ਗਿਆ ਫਿਲਮ ਦਾ, ਉਹ ਪ੍ਰਭਾਵਸ਼ਾਲੀ ਹੈ। ਰੂਪੀ ਗਿੱਲ ਦਾ ਇਹ ਟੀਜ਼ਰ ਹੈ। ਇਸ ਫਿਲਮ ਦਾ ਟ੍ਰੇਲਰ ਹਾਲੇ ਆਉਣਾ ਬਾਕੀ ਹੈ। ਇਸ ਫਿਲਮ ਦੇ ਵਿੱਚ ਕੀ ਹੋਏਗਾ ਵਕਤ ਨੇ ਬਿਆਨ ਕਰਨਾ, ਪਰ ਫਿਲਮ ਦੇ ਪਹਿਲੇ ਪ੍ਰਭਾਵ ਤੋਂ ਲੱਗਦਾ ਕਿ ਇਹ ਧਾਰਮਿਕਤਾ ਤੇ ਸਮਾਜਿਕਤਾ ਦੀ ਬਾਤ ਪਾਏਗੀ। ਇਸ ਤੋਂ ਇਲਾਵਾ ਜੇਕਰ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਇੱਕ ਗੀਤ ਕਰਨ ਔਜਲਾ ਦਾ ਤੌਬਾ ਤੌਬਾ, ਜੋ ਕਿ ਇੱਕ ਹਿੰਦੀ ਫਿਲਮ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਬੈਡ News ਦੇ ਵਿੱਚ ਆਇਆ। ਫਿਲਮ ਦੇ ਵਿੱਚ ਕੱਢਣ ਪਾਉਣ ਨੂੰ ਬਹੁਤਾ ਕੁਝ ਨਹੀਂ, ਪਰ ਕਰਨ ਔਜਲਾ ਦਾ ਇਹ ਗੀਤ ਖਾਸਾ ਕਾਮਯਾਬ ਹੋ ਗਿਆ।
ਹਰ ਥਾਂ ਦੇ ਉੱਤੇ ਇਹ ਗੀਤ ਵੱਜਦਾ ਸੁਣਿਆ ਜਾ ਰਿਹਾ। ਇਸ ਗੀਤ ਨੇ ਕਰਨ ਔਜਲਾ ਦੀ ਬਾਲੀਵੁੱਡ ਦੇ ਵਿੱਚ ਵੀ ਪਛਾਣ ਬਣਾਉਣੀ ਹੈ, ਇਹ ਗੱਲ ਪੱਕੀ ਹੈ। ਤੇ ਜਾਂਦੇ ਜਾਂਦੇ ਜੇਕਰ Punjab ਦੇ ਮੌਸਮ ਦੀ ਹਾਲ ਬਿਆਨੀ ਕਰੀਏ ਤਾਂ Punjab ਦੇ ਵਿੱਚ ਹਾਲ ਦੀ ਘੜੀ ਮੌਨਸੂਨ ਪਾਉਣਾ ਮੌਸਮ ਵਿਭਾਗ ਦੇ ਕਹਿਣ ਮੁਤਾਬਕ ਸੁਸਤ ਹੈ। ਹਾਲਾਂਕਿ ਕਈ ਥਾਵਾਂ ਤੇ ਮੀਂਹ ਪੈਂਦਾ ਵੀ ਹੈ, ਕਈ ਥਾਵਾਂ ਦੇ ਉੱਤੇ ਸੁੱਕ ਪੁਕਾ ਵੀ ਹੈ, ਪਰ ਜੋ ਮੀਂਹ ਦੀ ਆਸ ਸਾਉਣ ਮਹੀਨੇ ਵਿੱਚ ਕੀਤੀ ਜਾਂਦੀ ਹੈ, ਹਾਲੇ ਤੱਕ ਉਸ ਰੂਪ ਦੇ ਵਿੱਚ ਮੀਂਹ ਪਿਆ ਨਹੀਂ ਤੇ ਆਉਂਦੇ ਸਮੇਂ ਦੇ ਵਿੱਚ ਮੀਂਹ ਕਿਹੜੇ ਪਾਸੇ ਨੂੰ ਮੋੜ ਕੱਟੇਗਾ, ਇਹ ਵਕਤ ਬਿਆਨ ਕਰੇਗਾ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ।